ਹਾਂ, ਸ਼ੁਰੂ।
ਮੈਂ ਇੰਦਰਜੀਤ ਨੰਬਰਦਾਰ, ਮੁਹੱਲਾ ਪੀਪਾ ਰੰਗੀ, ਵਾਰਡ ਨੰਬਰ 26 ਵੱਲੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਮਿਊਨਿਸਪਲ ਕੌਂਸਲਰ ਦੇ ਲੜ ਰਿਹਾ ਹਾਂ। ਸੋ ਮੈਂ ਮੁਹੱਲਾ ਵਾਸੀਆਂ, ਮੁਹੱਲਾ ਪੀਪਾ ਰੰਗੀ ਤੇ ਸ਼ਾਮ ਨਗਰ ਦੇ ਸਮੂਹ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ 21 ਤਰੀਕ ਦਿਨ ਸ਼ਨੀਵਾਰ ਨੂੰ ਇੱਕ ਇੱਕ ਵੋਟ ਪੈਨ ਉੱਤੇ, ਪੈਨ ਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਬਣਾਓ। ਜਿੱਦਾਂ ਮੈਂ ਪਹਿਲਾਂ ਵੀ ਮੁਹੱਲੇ ਦੀ ਭਲਾਈ ਦੇ ਕੰਮ ਕਰਦਾ ਰਿਹਾ ਹਾਂ ਔਰ ਗਾਹਾਂ ਵੀ ਭਲਾਈ ਦੇ ਕੰਮ ਕਰਦਾ ਰਹਾਂਗਾ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਜੇ ਮੁਹੱਲੇ ਵਿੱਚ ਸੜਕਾਂ ਗਲੀਆਂ ਬਣਾਈਆਂ, ਅੱਜ ਵੀ ਸੜਕ ਬਣ ਰਹੀ ਹੈ ਨਵੀਂ, ਤੇ ਪਾਰਕ ਵਿੱਚ ਓਪਨ ਜਿਮ ਵੀ ਮੈਂ ਬਣਾਈ ਆ, ਤੇ ਸਕੂਲ ਵਾਸਤੇ ਦੇਖੋ, ਪ੍ਰਾਇਮਰੀ ਸਕੂਲ ਵਾਸਤੇ ਕਿੰਨੇ ਪੈਸੇ ਦਵਾਤੇ, ਉੱਥੇ ਵੀ ਕੰਮ ਚੱਲ ਰਿਹਾ, ਕਮਰੇ ਬਣ ਚੁੱਕੇ ਆ ਔਰ ਬਣ ਵੀ ਰਹੇ ਆ। ਤੇ ਪਾਰਕ ਦੇ ਵਿੱਚ ਬੱਚਿਆਂ ਵਾਸਤੇ ਜਿਹੜੇ ਝੂਲੇ ਵਗੈਰਾ ਉਹ ਵੀ ਆਪਾਂ ਲਗਾਏ ਹੈਗੇ ਆ। 35 ਪੈਨਸ਼ਨਾਂ ਮੁਹੱਲਾ ਪੀਪਾ ਰੰਗੀ ਵਿੱਚ ਬੁਢਾਪਾ ਵਿਧਵਾ ਮੈਂ ਲਵਾ ਚੁੱਕਾ ਹਾਂ। ਔਰ ਹੋਰ ਵੀ ਜਿਹੜੇ ਮੁਹੱਲੇ ਦੇ ਕੰਮ ਜਿਹੜੇ ਅਧੂਰੇ ਰਹਿੰਦੇ ਆ, ਉਹ ਮੈਂ ਬਣਾ ਰਿਹਾ ਹਾਂ ਤੇ ਗਾਹਾਂ ਵੀ ਬਣਾਏ ਜਾ ਰਹੇ ਆ। ਜਿਹੜੇ ਨੀਲੇ ਕਾਰਡ ਆ, ਜਿਹੜੇ ਮੁਹੱਲੇ ਵਿੱਚ ਜਿਹੜੇ ਨੀਲੇ ਕਾਰਡ ਨਵੇਂ ਕੁਛ ਬਣਨ ਵਾਲੇ ਰਹਿੰਦੇ ਆ, ਉਹ ਵੀ ਮੈਂ ਨੀਲੇ ਕਾਰਡ ਬਹੁਤ ਜਲਦ ਤੋਂ ਜਲਦ ਬਣਾ ਰਿਹਾ ਹਾਂ। ਤੇ ਜਿਨ੍ਹਾਂ ਦੇ ਨਾਮ ਵੀ ਨੀਲੇ ਕਾਰਡਾਂ ਦੇ ਵਿੱਚ, ਰਾਸ਼ਨ ਕਾਰਡ ਦੇ ਵਿੱਚ ਸ਼ਾਮਲ ਕਰਾਉਣਾ ਚਾਹੁੰਦਾ ਆ, ਉਹ ਵੀ ਇਲੈਕਸ਼ਨ ਤੋਂ ਬਾਅਦ 'ਚ ਮੇਰੇ ਤੋਂ ਕਰਾ ਸਕਦੇ ਹਨ। ਮੈਂ ਮੁਹੱਲੇ ਦੇ ਵਿੱਚ ਇਹੀ ਮੁਹੱਲੇ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਇੱਕ ਇੱਕ ਵੋਟ ਜਿਹੜੀ ਹੈ ਪੈਨ ਦਾ ਬਟਨ ਦਬਾ ਕੇ 21 ਤਰੀਕ ਦਿਨ ਸ਼ਨੀਵਾਰ ਨੂੰ ਮੈਨੂੰ ਕਾਮਯਾਬ ਬਣਾਓ। ਔਰ ਜਿਹੜੇ ਬਾਕੀ ਜਿਹੜੇ ਅਧੂਰੇ ਤੁਹਾਡੇ ਕੰਮ ਰਹਿੰਦੇ ਆ, ਉਹ ਮੈਂ ਪਹਿਲ ਦੇ ਆਧਾਰ ਤੇ ਕੰਮ ਕਰਦਾ ਰਹਾਂਗਾ ਔਰ ਕਰਦਾ ਆ ਵੀ ਰਿਹਾ ਹਾਂ। ਮੈਂ ਹਰਦਮ ਆਪਣੇ ਮੁਹੱਲੇ ਵਿੱਚ ਭਾਈਚਾਰਾ ਜਿਹੜਾ ਕਾਇਮ ਰੱਖਾਂਗਾ। ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਮੁਹੱਲੇ ਦੀ ਭਲਾਈ ਲਈ ਕੰਮ ਕਰਦੇ ਹਨ। ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਕਿਉਂਕਿ ਮੈਂ ਆਪਣੇ ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਹੀ ਇਲੈਕਸ਼ਨ ਲੜ ਰਿਹਾ ਹਾਂ। ਕਿਉਂਕਿ ਪਹਿਲਾਂ ਵੀ ਮੈਂ ਕਾਫੀ ਚਿਰ ਤੋਂ ਇੱਥੇ ਮੁਹੱਲੇ ਵਾਸਤੇ ਭਲਾਈ ਦੇ ਕੰਮ ਕਰ ਰਿਹਾ ਹਾਂ ਔਰ ਗਾਹਾਂ ਵੀ ਮੈਂ ਕਰਦਾ ਰਹੂੰਗਾ। ਮੈਂ ਤੁਹਾਨੂੰ ਮੁਹੱਲਾ ਵਾਸੀਆਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਮੁਹੱਲੇ ਦੇ ਵੱਧ ਤੋਂ ਵੱਧ ਜਿਹੜੇ ਰਹਿੰਦੇ ਅਧੂਰੇ ਵਿਕਾਸ ਦੇ ਕਾਰਜ ਉਹ ਕਰਾਵਾਂਗਾ। ਸੋ ਮੇਰੀ ਬੇਨਤੀ ਹੈ ਕਿ 21 ਤਰੀਕ ਦਿਨ ਸ਼ਨੀਵਾਰ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪੈਨ ਦੇ ਨਿਸ਼ਾਨ ਤੇ ਦਬਾ ਕੇ ਮੈਨੂੰ ਕਾਮਯਾਬ ਬਣਾਓ, ਤਾਂ ਜੋ ਕਿ ਆਪਾਂ ਮੁਹੱਲੇ ਦਾ ਵਿਕਾਸ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।